ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਅੱਜ ਗੱਲ ਕਰਾਂਗੇ ਕਿ ਬਿਲਗਾ ਤੋਂ ਫਿਲੌਰ ਨੂੰ ਚੱਲਦੇ ਟੈਂਪੂਆਂ ਨੂੰ ਕਿਉਂ ਹਟਾਇਆ ਗਿਆ ਸੀ। ਆਓ ਇਸ ਬਾਰੇ ਚਰਚਾ ਕਰਦੇ ਹਾਂ। ਉਸ ਤੋਂ ਪਹਿਲਾਂ ਦੱਸਣਾ ਚਾਹਾਂਗੇ ਕਿ 3 ਵੀਲਰ ਬਿਲਗਾ ਤੋਂ ਫਿਲੌਰ, ਫਿਲੌਰ ਤੋਂ ਬਿਲਗਾ ਨੂੰ ਟੈਂਪੂ ਬੰਦ ਹੋਣ ਉਪਰੰਤ ਸ਼ੁਰੂ ਹੋ ਗਏ ਸੀ, ਪਰ ਇਹਨਾਂ 3 ਵੀਲਰਾਂ ਨੂੰ ਬੰਦ ਕੀਤਾ ਗੰਨੇ ਪਿੰਡ ਵਾਲਿਆਂ ਨੇ। ਗੰਨੇ ਪਿੰਡ ਦੇ 3 ਵੀਲਰ ਵਾਲਿਆਂ ਨੇ, ਜਿਨ੍ਹਾਂ ਦੀ ਮਦਦ ਕੀਤੀ ਹਲਕਾ ਇੰਚਾਰਜ ਪ੍ਰੇਮ ਕੁਮਾਰ ਪ੍ਰਿੰਸੀਪਲ ਨੇ। ਆਓ ਇਸ ਤੋਂ ਅੱਗੇ ਗੱਲ ਕਰਦੇ ਹਾਂ ਕਿ ਬਿਲਗਾ ਤੋਂ ਫਿਲੌਰ ਨੂੰ ਚੱਲਦੇ ਟੈਂਪੂ ਬਿਲਗਾ ਦੇ ਲੋਕਾਂ ਲਈ ਆਉਣ ਜਾਣ ਦਾ ਸਾਧਨ ਸੀ। ਅਕਸਰ ਬਿਲਗਾ ਤੋਂ ਦੂਸਰੇ ਸ਼ਹਿਰਾਂ ਨਕੋਦਰ, ਨੂਰਮਹਿਲ, ਜਲੰਧਰ, ਫਗਵਾੜਾ, ਗੁਰਾਇਆ, ਫਿਲੌਰ, ਲੁਧਿਆਣਾ ਨੂੰ ਸਰਕਾਰੀ ਟਰਾਂਸਪੋਰਟ ਹੋਵੇ ਮੰਗ ਕੀਤੀ ਜਾਂਦੀ ਰਹੀ ਹੈ। ਕਿਸੇ ਸਮੇਂ ਬਿਲਗਾ ਤੋਂ ਇਹਨਾਂ ਸ਼ਹਿਰਾਂ ਨੂੰ ਸਰਕਾਰੀ ਅਤੇ ਪ੍ਰਾਈਵੇਟ ਸਰਵਿਸ ਹੁੰਦੀ ਸੀ, ਪਰ ਹੌਲੀ ਹੌਲੀ ਸਭ ਰੂਟ ਬੰਦ ਹੁੰਦੇ ਗਏ। ਮੌਕੇ ਦੀਆਂ ਸਰਕਾਰਾਂ ਨਾਲ ਸੰਬੰਧਿਤ ਨੁਮਾਇੰਦੇ ਇਸ ਬੱਸ ਸਰਵਿਸ ਨੂੰ ਬਹਾਲ ਕਰਵਾਉਣ ਵਿੱਚ ਫਾਡੀ ਰਹੇ। ਲੋਕਾਂ ਨੇ ਵੀ ਦੁਪਹੀਆ ਵਾਹਨ ਲੈ ਲਏ, ਕਾਰਾਂ ਦੀ ਗਿਣਤੀ ਵੱਧ ਗਈ। ਇਸ ਦੌਰਾਨ ਜਿੰਨੀਆਂ ਕੁ ਬੱਸਾਂ ਚੱਲਦੀਆਂ ਸਨ ਨੂੰ ਸਵਾਰੀ ਨਾ ਮਿਲਣ ਕਾਰਨ ਇਹ ਬੱਸਾਂ ਵੀ ਬੰਦ ਹੁੰਦੀਆਂ ਗਈਆਂ। ਗੱਲ ਕੀ ਸਰਕਾਰੀ ਬੱਸ ਸਰਵਿਸ ਲਿੰਕ ਰੂਟਾਂ ਤੋਂ ਨਜ਼ਰ ਆਉਣੋਂ ਹਟ ਗਈ, ਜਿਸ ਕਰਕੇ ਲੋਕਾਂ ਨੂੰ ਖਾਸ ਕਰਕੇ ਬਿਲਗਾ ਤੋਂ ਫਿਲੌਰ ਤੱਕ ਟੈਂਪੂਆਂ 'ਤੇ ਨਿਰਭਰ ਹੋਣਾ ਪੈ ਗਿਆ। ਇੱਥੇ ਟੈਂਪੂਆਂ 'ਤੇ ਲੰਮਾ ਸਮਾਂ ਨਿਰਭਰ ਹੋਣ ਕਰਕੇ ਰਵਾਇਤੀ ਪਾਰਟੀਆਂ ਨੇ ਕਦੇ ਲੋਕਾਂ ਦੀ ਲੋੜ ਨੂੰ ਲੈ ਕੇ ਮਹਿਸੂਸ ਹੀ ਨਹੀਂ ਕੀਤਾ ਕਿ ਹੋਰ ਸਾਧਨ ਜਿਵੇਂ ਬੱਸ ਸਰਵਿਸ ਜਾਂ ਥਰੀ ਵੀਲਰਾਂ ਨੂੰ ਚਾਲੂ ਕੀਤਾ ਜਾਵੇ। ਦੋਸਤੋ, ਪੱਤਰਕਾਰਾਂ ਵੱਲੋਂ ਸਮੇਂ-ਸਮੇਂ 'ਤੇ ਸਰਕਾਰੀ ਨੁਮਾਇੰਦਿਆਂ ਨੂੰ ਬੱਸ ਸਰਵਿਸ ਦੀ ਮੰਗ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ। ਅਖਬਾਰਾਂ ਵਿੱਚ ਖਬਰਾਂ ਲੱਗਣੀਆਂ ਆਮ ਗੱਲ ਸੀ। ਬਿਲਗੇ ਤੋਂ ਸਰਕਾਰੀ ਬੱਸ ਸਰਵਿਸ ਸਹੂਲਤਾਂ ਲੋਕਾਂ ਨੂੰ ਮਿਲੇ, ਪਰ ਜਿਵੇਂ ਪਹਿਲਾਂ ਗੱਲ ਕੀਤੀ ਕਿ ਸਰਕਾਰੀ ਲਿੰਕ ਸੜਕਾਂ 'ਤੇ ਬੱਸ ਸਰਵਿਸ ਦੇਣ ਤੋਂ ਅਸਮਰੱਥ ਰਹੀਆਂ ਸਰਕਾਰਾਂ, ਕਿਹਾ ਜਾ ਸਕਦਾ ਕਿ ਨਹੀਂ ਚਲਾਈ ਬੱਸ ਸਰਵਿਸ। ਆਓ ਅੱਗੇ ਗੱਲ ਕਰਦੇ ਹਾਂ ਕਿ ਅੱਜ ਕੱਲ੍ਹ ਬਿਲਗਾ ਤੋਂ ਸਿਰਫ ਇੱਕ ਸਵੇਰ ਸਮੇਂ ਸਿਰਫ ਕਰਤਾਰ ਬੱਸ 6:55 'ਤੇ ਜਲੰਧਰ ਨੂੰ ਚੱਲਦੀ ਆ। ਕਿਰਾਇਆਂ ਨੂੰ ਮਿੰਨੀ ਬੱਸਾਂ ਚੱਲਦੀਆਂ, ਜਦੋਂ ਕਿ ਟੈਂਪੂ ਨਗਰ ਪੰਚਾਇਤ ਨਵੀਂ ਬਣਨ ਤੋਂ ਬਾਅਦ ਬੰਦ ਕਰਨ ਤੇ ਹੁਣ ਇਸ 'ਤੇ ਚਰਚਾ ਕਰ ਲੈਂਦੇ ਹਾਂ, ਕਿਉਂ ਬੰਦ ਕਰਵਾਈ ਸੀ ਟੈਂਪੂ ਸਰਵਿਸ। ਦਰਅਸਲ ਜਦੋਂ ਈ ਰਿਕਸ਼ਾ ਨਵਾਂ ਆਇਆ, ਜਿਹਦੀ ਆਬਾਦੀ ਦੇ ਅੰਦਰ ਤੱਕ ਆਉਣ ਜਾਣ ਦੀ ਲੋਕਾਂ ਨੂੰ ਬਹੁਤ ਸੁੱਖ ਸਹੂਲਤ ਸੀ, ਪਰ ਟੈਂਪੂਆਂ ਵਾਲੇ ਇਸ ਨੂੰ ਚੱਲਣ ਨਹੀਂ ਸੀ ਦਿੰਦੇ, ਜਿਨ੍ਹਾਂ ਦਾ ਝਗੜਾ ਅਕਸਰ ਈ ਰਿਕਸ਼ਾ ਨਾਲ ਰਹਿੰਦਾ ਸੀ, ਮਿੰਨੀ ਬੱਸਾਂ ਨਾਲ ਝਗੜਾ ਰਹਿੰਦਾ ਸੀ, ਥਰੀ ਵੀਲਰਾਂ ਨਾਲ ਝਗੜਾ ਰਹਿੰਦਾ ਸੀ। ਜਦੋਂ ਝਗੜਾ ਹੁੰਦਾ ਤਾਂ ਸਵਾਰੀਆਂ ਜੋ ਟੈਂਪੂਆਂ 'ਚ ਜਾਂ ਈ ਰਿਕਸ਼ਾ ਵਿੱਚ ਸਵਾਰ ਸੀ, ਝਗੜੇ ਦੌਰਾਨ ਉਹਨਾਂ ਨੂੰ ਅਸ਼ਲੀਲ ਗਾਲਾਂ ਸੁਣਨੀਆਂ ਪੈਂਦੀਆਂ ਸੀ। ਡਰਾਈਵਰ ਇੱਕ ਦੂਸਰੇ ਨੂੰ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਸੀ। ਇਹ ਵਰਤਾਰਾ ਬੱਸ ਅੱਡਾ ਬਿਲਗਾ ਅਤੇ ਮੁਆਈ ਦੇਖਣ ਲਈ ਅਕਸਰ ਮਿਲਦਾ ਸੀ, ਜਿਸ ਨੂੰ ਲੈ ਕੇ 2017-18 ਵਿੱਚ ਜਦੋਂ ਨਵੀਂ ਨਗਰ ਪੰਚਾਇਤ ਬਣੀ, ਮਾਸਟਰ ਪੁਰਸ਼ੋਤਮ ਲਾਲ ਬਿਲਗਾ ਨੇ ਕੋਸ਼ਿਸ਼ ਕੀਤੀ ਕਿ ਇਹ ਟੈਂਪੂਆਂ ਵਾਲੇ ਬਹੁਤ ਅਸ਼ਲੀਲ ਗਾਲਾਂ ਕੱਢਦੇ, ਸਾਡੇ ਮਹਿਮਾਨਾਂ ਸਾਹਮਣੇ ਸਾਡੀ ਬੇਇੱਜ਼ਤੀ ਕਰਦੇ, ਗਾਲੀ ਗਲੋਚ ਕਰਦੇ, ਡਰਾਈਵਰਾਂ ਨੂੰ ਡਰਾਈਵਰ ਗਾਲਾਂ ਕੱਢਦੇ ਨੇ। ਸਾਡੇ ਇਤਿਹਾਸਕ ਪਿੰਡ ਬਿਲਗਾ ਬਾਰੇ ਮਹਿਮਾਨ ਅਕਸਰ ਜ਼ਿਕਰ ਕਰਦੇ ਕਿ ਇਸ ਟੈਂਪੂ ਟਰਾਂਸਪੋਰਟ ਬਾਰੇ ਜ਼ਿਕਰ ਕਰਦੇ ਕਿ ਸਾਨੂੰ ਸ਼ਰਮਸ਼ਾਰ ਕਰਦੇ ਨੇ ਜਦੋਂ ਅਸੀਂ ਇਹਨਾਂ ਟੈਂਪੂਆਂ ਦੇ ਵਿੱਚ ਸਫ਼ਰ ਕਰਦੇ ਹਾਂ ਅਤੇ ਇਹ ਲੜਾਈ ਝਗੜਿਆਂ ਦੌਰਾਨ ਇੱਕ ਦੂਏ ਨੂੰ ਗੰਦੀਆਂ ਗਾਲਾਂ ਕੱਢਦੇ ਸੀ। ਤੁਸੀਂ ਕਹਿ ਸਕਦੇ ਹੋ ਕਿ ਇਹ ਸਵਾਲ ਬਿਲਗੇ ਦੇ ਲੋਕਾਂ ਨੇ ਪਹਿਲਾਂ ਕਿਉਂ ਨਹੀਂ ਕੀਤਾ? ਇਸ ਕੋਹੜ ਨੂੰ ਖਤਮ ਕਰਨ ਲਈ ਮੁੱਦਾ ਕਿਉਂ ਨਹੀਂ ਉਠਾਇਆ? ਕੀ ਕਾਰਨ ਸੀ ਲੋਕਾਂ ਦੀ ਚੁੱਪ ਦਾ? ਇੱਕ ਵਾਰ ਮੈਂ ਵੀ ਕੋਸ਼ਿਸ਼ ਕੀਤੀ ਸੀ ਇਹਨਾਂ ਟੈਂਪੂਆਂ ਵਾਲਿਆਂ ਦੀ ਧੱਕੇਸ਼ਾਹੀ ਦੇ ਖਿਲਾਫ, ਪਰ ਮੈਨੂੰ ਇਹ ਇਕੱਠੇ ਮੇਰੀ ਦੁਕਾਨ 'ਤੇ ਆ ਕੇ ਪੈ ਗਏ। ਮੁੱਦਾ ਈ ਰਿਕਸ਼ਾ ਨੂੰ ਚਲਾਉਣ ਦਾ ਸੀ। ਗੁਰਨਾਮ ਸਿੰਘ ਜੱਖੂ ਨੇ ਉਸ ਸਮੇਂ ਮੇਰੀ ਮਦਦ ਕੀਤੀ। ਟੈਂਪੂ ਵਾਲਿਆਂ ਦੀ ਸ਼ਰੇਆਮ ਬਦਮਾਸ਼ੀ ਦਾ ਸਾਹਮਣਾ ਸਾਨੂੰ ਕਰਨਾ ਪਿਆ ਸੀ, ਖਾਸ ਕਰਕੇ ਔਜਲਾ ਵਾਲਿਆਂ ਦਾ। ਸਮਾਂ ਅਜਿਹਾ ਆਇਆ ਕਿ ਮਾਸਟਰ ਪੁਰਸ਼ੋਤਮ ਲਾਲ ਨਾਲ ਮੈਂ ਵੀ ਖੜ੍ਹਾ ਹੋਇਆ, ਮੈਂ ਵੀ ਥਾਣੇ ਕਈ ਵਾਰ ਗਿਆ। ਇੱਕ SHO ਨੇ ਮੈਨੂੰ ਆਖਿਆ ਪੱਤਰਕਾਰ ਹੋਣ ਦੇ ਨਾਤੇ ਕਿ ਸਰਕਾਰ ਯਾਨੀ ਕਿ ਕਾਂਗਰਸ ਦਾ ਕਹਿਣਾ ਹੈ ਕਿ ਟੈਂਪੂ ਵਾਲਿਆਂ ਦੀ ਮਦਦ ਕਰਨੀ ਹੈ। ਅੱਜ ਵੀ ਕਾਂਗਰਸ ਦੇ ਆਗੂ ਨੇ ਮੈਨੂੰ ਪਿਛਲੇ ਦਿਨੀਂ ਫਿਲੌਰ ਲਲਕਾਰਿਆ, ਕਹਿੰਦਾ ਕਿ ਜਦੋਂ ਸਾਡੀ ਸਰਕਾਰ ਆਈ ਇਹ ਟੈਂਪੂ ਫਿਰ ਚੱਲਣਗੇ, ਜਿਹਦੀ ਗੱਲ ਤੋਂ ਸਾਫ਼ ਹੋ ਗਿਆ ਕਿ ਸਾਡੇ 'ਤੇ ਬਦਮਾਸ਼ੀ ਦੂਸਰੇ ਪਿੰਡਾਂ ਵਾਲਿਆਂ ਦੀ ਸਾਡੇ ਹੀ ਕਰਵਾਉਂਦੇ ਆ। ਸਾਡੇ ਬਜ਼ੁਰਗ ਗੱਲ ਕਰਿਆ ਕਰਦੇ ਸੀ, ਇੱਕ ਮੇਲੇ ਦੀ ਮਿਸਾਲ ਦਿੰਦੇ ਸੀ ਕਿ ਗੁਆਂਢੀ ਪਿੰਡ ਦਾ ਇੱਕ ਬੰਦਾ ਜਲੇਬੀਆਂ ਖਾ ਰਿਹਾ ਸੀ, ਅੱਗੋਂ ਇੱਕ ਬਿਲਗਾ ਵਾਸੀ ਨੇ ਜਲੇਬੀਆਂ ਉਸ ਕੋਲੋਂ ਖੋਹ ਲਈਆਂ ਅਤੇ ਕਿਹਾ ਕਿ ਜਲੇਬੀਆਂ ਜੇ ਅਗਰ ਇਸ ਛੋਟੇ ਪਿੰਡ ਵਾਲੇ ਖਾ ਰਹੇ, ਮੈਂ ਉਹ ਨਾਂ ਨਹੀਂ ਲੈਣਾ ਚਾਹਾਂਗਾ, ਅਗਰ ਛੋਟੇ ਪਿੰਡਾਂ ਵਾਲੇ ਜਲੇਬੀਆਂ ਖਾ ਰਹੇ ਆ ਤਾਂ ਫਿਰ ਬਿਲਗੇ ਵਾਲੇ ਕੀ ਖਾਣਗੇ? ਉਸ ਸਮੇਂ ਇਹ ਮਿਸਾਲ ਦਿੱਤੀ ਜਾਂਦੀ ਸੀ। ਪਰ ਇੱਥੇ ਬਿਲਗੇ ਦੇ ਵਿੱਚ ਕਈਆਂ ਸਾਲਾਂ ਤੋਂ ਟੈਂਪੂ ਚਲਾ ਰਹੇ ਔਜਲਿਆਂ ਵਾਲੇ ਸਾਡੇ ਧੀਆਂ ਭੈਣਾਂ ਦੇ ਸਾਹਮਣੇ ਜਦੋਂ ਦੂਸਰਿਆਂ ਨਾਲ ਲੜਦੇ ਆ, ਗਾਲਾਂ ਕੱਢਦੇ ਆ। ਨਵੀਂ ਪੰਚਾਇਤ ਚੁਣੇ ਜਾਣ 'ਤੇ ਇਹ ਗੱਲ ਜਿਹੜੀ ਰੱਖੀ ਗਈ, ਟੈਂਪੂ ਬੰਦ ਹੋਏ। ਮਾਸਟਰ ਪੁਰਸ਼ੋਤਮ ਲਾਲ ਨੇ ਦਿੱਤੀ ਦਰਖਾਸਤ 'ਤੇ ਭਾਵੇਂ ਕਿ ਕਾਂਗਰਸੀਆਂ ਨੇ ਵੀ ਉਸ ਵੇਲੇ ਸਾਈਨ ਕੀਤੇ ਸੀ, ਜੋ ਕਾਂਗਰਸ ਦੀ ਪੰਚਾਇਤ ਉਸ ਵੇਲੇ ਕਾਬਜ਼ ਸੀ, ਪਰ ਪੰਚਾਇਤ ਵੀ ਟੈਂਪੂ ਵਾਲਿਆਂ ਨਾਲ ਰਲ ਗਈ, ਦਰਖਾਸਤ ਦੱਬੀ ਗਈ।
ਸਮਾਂ ਲੰਘ ਗਿਆ ਤੇ ਹੁਣ ਤੁਸੀਂ ਦੇਖਦੇ ਹੋਵੋਗੇ ਆਮ ਆਦਮੀ ਪਾਰਟੀ ਦਾ ਸਰਕਾਰ ਦਾ ਵੀ ਸਮਾਂ 3 ਸਾਲ ਲੰਘ ਗਿਆ, ਅਸੀਂ ਚੁੱਪ ਰਹੇ। ਹੁਣ ਜਦੋਂ ਨਵੀਂ ਆਈ ਨਗਰ ਪੰਚਾਇਤ, ਨਗਰ ਪੰਚਾਇਤ ਨਵੀਂ ਬਣੀ ਤੇ ਟੈਂਪੂਆਂ ਦਾ ਮੁੱਦਾ, ਜਾਣੀ ਕਿ ਟੈਂਪੂਆਂ ਦਾ ਮੁੱਦਾ, ਟੈਂਪੂ ਬੰਦ ਕਰਵਾਉਣ ਦਾ ਮੁੱਦਾ ਬੀਬੀ ਇੰਦਰਜੀਤ ਕੌਰ ਮਾਨ ਦੇ ਸਾਹਮਣੇ ਰੱਖਿਆ ਸੀ। ਉਹਨਾਂ ਨੇ ਇਸ ਕੰਮ ਵਿੱਚ ਸਾਡੀ ਮਦਦ ਕੀਤੀ। ਅਸੀਂ ਮੁੱਦਾ ਉਠਾਇਆ ਸੀ ਕਿ ਇਹਨਾਂ ਕੋਲ ਨਾ ਕੋਈ ਕਾਗਜ਼ ਹੈ, ਨਾ ਕੋਈ ਪਰਮਿਟ ਹੈ, ਨਾ ਇੰਸ਼ੋਰੈਂਸ ਹੈ, ਇਸ ਦੇ ਬਾਵਜੂਦ ਵੀ ਇਹ ਟੈਂਪੂ ਚੱਲਦੇ ਆ। ਇੱਕ ਪਾਸੇ ਦੁਪਹੀਆ ਵਾਹਨ ਕਾਰਾਂ ਨੂੰ ਚੈੱਕ ਕੀਤਾ ਜਾਂਦਾ, ਉਹਨਾਂ ਦੇ ਕਾਗਜ਼ ਚੈੱਕ ਕੀਤੇ ਜਾਂਦੇ, ਉਹਨਾਂ ਦੇ ਚਲਾਨ ਕੀਤੇ ਜਾਂਦੇ ਜੇ ਕਾਗਜ਼ ਨਾ ਹੋਵੇ। ਦੂਸਰੇ ਪਾਸੇ ਇਹ ਟੈਂਪੂ ਸਵਾਰੀਆਂ ਨਾਲ ਲੱਦੇ ਇਹਨਾਂ ਪੁਲਿਸ ਨਾਕਿਆਂ ਦੇ ਕੋਲ ਦੀ ਲੰਘਦੇ ਆ, ਜਿਨ੍ਹਾਂ ਨੂੰ ਕਦੀ ਵੀ ਕੋਈ ਚੈੱਕ ਨਹੀਂ ਕਰਦਾ ਪੁਲਿਸ ਨਾਕੇ 'ਤੇ, ਤੇ ਨਾ ਇਹਨਾਂ ਨੂੰ ਰੋਕਿਆ ਜਾਂਦਾ। ਇਹਨਾਂ ਦੇ ਕਦੇ ਵੀ ਕਾਗਜ਼ ਨਹੀਂ ਚੈੱਕ ਕੀਤੇ ਜਾਂਦੇ। ਇਸ ਦੇ ਪਿੱਛੇ ਕੀ ਕਾਰਨ ਹੈ, ਇਹ ਤੁਸੀਂ ਖੁਦ ਜਾਣਦੇ ਹੋ। ਅੱਗੇ ਗੱਲ ਕਰਦੇ ਹਾਂ ਕਿ ਨਗਰ ਪੰਚਾਇਤ ਬਿਲਗਾ ਦੇ ਪ੍ਰਧਾਨ ਗੁਰਨਾਮ ਸਿੰਘ ਜੱਕੂ ਸਮੇਂ ਇਹ ਬੰਦ ਹੋਏ ਟੈਂਪੂ, ਕਿਉਂਕਿ ਵੋਟਾਂ ਸਮੇਂ ਵਿਧਾਇਕ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਸੀ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਜਿਵੇਂ ਕਿ ਦੱਸਿਆ ਕਿ ਟੈਂਪੂ ਬੰਦ ਕਰਵਾਉਣ ਦੀ ਅਸੀਂ ਮੰਗ ਕੀਤੀ ਸੀ, ਸਹਿਮਤੀ ਦਿੱਤੀ ਸੀ ਕਿ ਇਹ ਟੈਂਪੂ ਬਿਨਾਂ ਕਾਗਜ਼ਾਂ ਤੋਂ ਚੱਲ ਰਹੇ ਆ, ਇਹ ਬੰਦ ਹੋਣੇ ਚਾਹੀਦੇ ਆ, ਇਹਨਾਂ ਦੀ ਜਗ੍ਹਾ ਥਰੀ ਵੀਲਰ ਸ਼ੁਰੂ ਹੋਣੇ ਵੀ ਚਾਹੀਦੇ ਆ। ਥਰੀ ਵੀਲਰ ਗਲੀਆਂ ਤੱਕ ਲੋਕਾਂ ਨੂੰ ਸੁੱਖ ਸਹੂਲਤ ਦਿੰਦੇ ਨੇ। ਥਰੀ ਵੀਲਰ ਜਿਨ੍ਹਾਂ ਦੀ ਇੰਸ਼ੋਰੈਂਸ ਪੂਰੀ ਹੈ, ਕਾਗਜ਼ ਪੂਰੇ ਹੈ, ਪਰ ਇਹਨਾਂ ਥਰੀ ਵੀਲਰਾਂ ਨੂੰ ਮਸਾਂ 4-5 ਦਿਨ ਹੀ ਚੱਲਣ ਦਿੱਤਾ। ਜਦੋਂ ਫਿਲੌਰ ਬੱਸ ਸਟੈਂਡ ਜਿੱਥੋਂ ਟੈਂਪੂ ਸਵਾਰੀਆਂ ਚੁੱਕਦੇ ਸੀ, ਉੱਥੇ ਗੰਨੇ ਪਿੰਡ ਦੇ ਥਰੀ ਵੀਲਰ ਵਾਲਿਆਂ ਨੇ ਇੱਥੋਂ ਦੇ ਥਰੀ ਵੀਲਰ ਭਰਨੇ ਬੰਦ ਕਰ ਦਿੱਤੇ। ਕਿਹਾ ਇਹ ਵੀ ਜਾਂ ਤਾਂ ਆਪਾਂ ਰਲ ਕੇ ਚੱਕਦੇ ਹਾਂ, ਜਦੋਂ ਕਿ ਸਾਡੇ ਕੋਲ ਇਹ ਜਾਣਕਾਰੀ ਮਿਲੀ ਕਿ ਉਹਨਾਂ ਥਰੀ ਵੀਲਰਾਂ ਵਾਲਿਆਂ ਨੂੰ ਟੈਂਪੂ ਵਾਲਿਆਂ ਨੇ ਉਕਸਾਇਆ ਸੀ, ਇਹਨਾਂ ਨੂੰ ਇੱਥੋਂ ਸਵਾਰੀਆਂ ਭਰਨ ਨਾ ਦਿੱਤੀਆਂ ਜਾਣ, ਜਿਸ ਨੂੰ ਲੈ ਕੇ ਹਲਕਾ ਫਿਲੌਰ ਦੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰੇਮ ਕੁਮਾਰ ਨਾਲ ਵੀ ਅਸੀਂ ਦੋ ਵਾਰ ਗੱਲ ਕਰਨੀ ਚਾਹੀ। ਜਿਵੇਂ ਪਹਿਲਾਂ ਫਿਲੌਰ ਤੋਂ ਟੈਂਪੂਆਂ ਨੂੰ ਸਵਾਰੀ ਚੁੱਕਣ ਲਈ ਦਿੱਤੀ ਜਾਂਦੀ ਸੀ, ਇਸੇ ਤਰ੍ਹਾਂ ਥਰੀ ਵੀਲਰਾਂ ਨੂੰ ਵੀ ਫਿਲੌਰ ਤੋਂ ਬਿਲਗਾ ਦੀ ਸਵਾਰੀ ਚੁੱਕਣ ਲਈ ਦਿੱਤੀ ਜਾਵੇ, ਪਰ ਪ੍ਰੇਮ ਕੁਮਾਰ ਬਿਲਗੇ ਵਾਲਿਆਂ ਦੀ ਮਦਦ ਕਰਨ ਦੀ ਬਜਾਏ ਚੁੱਪਚਾਪ ਗੰਨਾ ਪਿੰਡ ਵਾਲਿਆਂ ਦੀ ਮਦਦ ਕਰਦੇ ਰਹੇ। ਗੰਨੇ ਪਿੰਡ ਵਾਲਿਆਂ ਦੇ ਨਾਲ ਇਸ਼ਾਰਾ ਸੀ ਉਹਨਾਂ ਦਾ, ਕਿਹਾ ਜਾਂਦਾ ਸੀ ਕਿ ਦੋਵੇਂ ਧਿਰਾਂ ਇਕੱਠੀਆਂ ਮਿਲ ਕੇ ਬਿਲਗਾ ਨੂੰ ਚੱਲ ਲਿਆ ਕਰਨ, ਜਾਣੀ ਕਿ 5-10 ਟੈਂਪੂ ਥਰੀ ਵੀਲਰ, ਜਾਣੀ ਕਿ ਅੱਧੇ ਥਰੀ ਵੀਲਰ ਬਿਲਗੇ ਦੇ, ਅੱਧੇ ਥਰੀ ਵੀਲਰ ਗੰਨੇ ਪਿੰਡ ਦੇ, ਵਾਰੀ ਵਾਰੀ ਬਿਲਗੇ ਨੂੰ ਇੱਥੇ ਚੱਲਣ, ਜੋ ਬਿਲਗੇ ਵਾਲਿਆਂ ਨੂੰ ਮਨਜ਼ੂਰ ਨਹੀਂ ਸੀ। ਇਸ ਦੌਰਾਨ ਦੇਖਿਆ ਗਿਆ ਕਿ ਥਰੀ ਵੀਲਰਾਂ ਵਾਲੇ ਟੈਂਪੂ ਵਾਲਿਆਂ ਦੇ ਮੁਕਾਬਲੇ ਅਨਾੜੀ ਸੀ, ਨਵੇਂ ਸੀ, ਜਦੋਂ ਕਿ ਟੈਂਪੂਆਂ ਵਾਲੇ ਬਹੁਤ ਸਾਲ ਪੁਰਾਣੇ ਹੋਣ ਕਰਕੇ ਉਹਨਾਂ ਦਾ ਛਿੱਤਰ ਤਕੜਾ ਸੀ, ਜਦੋਂ ਕਿ ਥਰੀ ਵੀਲਰਾਂ ਵਾਲੇ ਗੰਨੇ ਪਿੰਡ ਵਾਲਿਆਂ ਦੇ ਅੱਗੇ ਨਹੀਂ ਟਿਕ ਸਕੇ। ਉਸ ਵੇਲੇ ਕਰੀਬ 15-16 ਥਰੀ ਵੀਲਰ ਸਨ ਜਦੋਂ ਬਿਲਗਾ ਤੋਂ ਫਿਲੌਰ ਥਰੀ ਵੀਲਰ ਦਾ ਰੂਟ ਨਹੀਂ ਚੱਲਿਆ ਤੇ ਇਸ ਦੌਰਾਨ ਥਰੀ ਵੀਲਰ ਵਾਲੇ ਖਿੱਲਰ ਪੱਤਰ ਗਏ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਹਨਾਂ ਥਰੀ ਵੀਲਰਾਂ ਵਾਲਿਆਂ ਨੂੰ ਉਸ ਵੇਲੇ ਇਹ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਨੂੰ ਬਿਲਗਾ ਤੋਂ ਫਿਲੌਰ ਦਾ ਅੱਡਾ ਚਲਾ ਕੇ ਦਿੱਤਾ ਜਾਵੇਗਾ, ਬਿਲਗਾ ਤੋਂ ਨੂਰਮਹਿਲ ਦਾ ਅੱਡਾ ਚਲਾ ਕੇ ਦਿੱਤਾ ਜਾਵੇਗਾ। ਹੋਰ ਵੀ ਅੱਡਿਆਂ ਦੀ ਗੱਲ ਕੀਤੀ ਗਈ ਸੀ, ਪਰ ਅੱਡੇ ਕਿਉਂ ਨਹੀਂ ਚਲਾ ਕੇ ਦਿੱਤੇ ਜਾ ਸਕੇ, ਇਹਦੇ ਪਿੱਛੇ ਕੀ ਕੋਈ ਕਾਰਨ ਸੀ ਜਿਹਦੇ ਬਾਰੇ ਫੇਰ ਕਿਤੇ ਜ਼ਿਕਰ ਕਰਾਂਗੇ। ਹਾਂ, ਇਹ ਜ਼ਰੂਰ ਹੈ ਕਿ ਥਰੀ ਵੀਲਰਾਂ ਵਾਲੇ ਅਨਾੜੀ ਸੀ, ਉਹ ਟੈਂਪੂ ਵਾਲਿਆਂ ਵਾਂਗ ਛਿੱਤਰ ਉਹਨਾਂ ਦਾ ਕਰੜਾ ਨਹੀਂ ਸੀ। ਅਸੀਂ ਦੇਖਿਆ ਕਿ ਚਾਹੇ ਫਿਲੌਰ ਚਾਹੇ ਨੂਰਮਹਿਲ, ਇੱਥੇ ਜਿਹੜੇ ਵੀ ਪੁਰਾਣੇ ਟੈਂਪੂਆਂ ਵਾਲੇ ਥਰੀ ਵੀਲਰਾਂ ਵਾਲੇ ਅੱਡਿਆਂ 'ਤੇ ਕਾਬਜ਼ ਹੈ, ਉਹਨਾਂ ਦਾ ਛਿੱਤਰ ਕਰੜਾ ਹੈ, ਜਿਹਦੇ ਕਰਕੇ ਇਹ ਸਭ ਕੁਝ ਅਸੀਂ ਦੇਖਿਆ। ਤਾਂਹੀਓ ਬਿਲਗੇ ਤੇ ਥਰੀ ਵੀਲਰਾਂ ਵਾਲੇ ਨਾ ਫਿਲੌਰ ਤੋਂ ਸਵਾਰੀ ਚੱਕਣ ਦੇ ਸਮਰੱਥ ਸੀ, ਨਾ ਨੂਰਮਹਿਲ ਤੋਂ ਸਵਾਰੀ ਚੱਕਣ ਦੇ ਸਮਰੱਥ ਸੀ। ਆਖਰਕਾਰ ਥਰੀ ਵੀਲਰਾਂ ਵਾਲੇ ਖਿੱਲਰ ਪੱਤਰ ਗਏ। ਬਿਲਗੇ ਦੇ ਲੋਕ ਵਾਕਈ ਖੱਜਲ ਖੁਆਰ ਹੋਏ। ਇਹਨਾਂ ਖੱਜਲ ਖੁਆਰ ਹੋਏ ਲੋਕਾਂ ਲਈ ਆਮ ਆਦਮੀ ਪਾਰਟੀ ਦੇ ਇੱਕ ਧੜੇ ਨੇ ਮਹਿਸੂਸ ਕੀਤਾ ਕਿ ਟੈਂਪੂ ਹੀ ਦੁਬਾਰਾ ਚਾਲੂ ਕਰਵਾ ਲਏ ਜਾਣ, ਇਹੀ ਸੌਖਾ ਤਰੀਕਾ। ਪਰ ਇਹਨਾਂ ਭੜੂਆਂ ਨੂੰ ਇਹ ਪਤਾ ਹੀ ਨਹੀਂ ਕਿ ਟੈਂਪੂ ਬੰਦ ਕਿਉਂ ਕਰਵਾਏ। ਇਹ ਸਭ ਕੁਝ ਨੂੰ ਦੇਖ ਕੇ ਇਹੀ ਮਹਿਸੂਸ ਹੋ ਰਿਹਾ ਕਿ ਇਹਨਾਂ ਟੈਂਪੂਆਂ ਦੇ ਮਾਮਲੇ ਵਿੱਚੋਂ ਨਿਕਲ ਕੇ ਪਹਿਲਾਂ ਵਾਂਗ ਜੋ ਚੱਲਦਾ ਉਹੀ ਚੱਲੀ ਜਾਵੇ, ਕਿਉਂਕਿ ਜੋ ਆਮ ਆਦਮੀ ਪਾਰਟੀ ਇੱਕ ਧੜਾ ਜਾਂ ਕੋਈ ਹੋਰ ਪਾਰਟੀ ਕੋਈ ਵੀ ਆਪਣੇ ਸਿਰ ਤੇ ਨਵਾਂ ਕੁਝ ਕਰਨ ਲਈ ਤਿਆਰ ਨਹੀਂ। ਪ੍ਰਧਾਨ ਗੁਰਨਾਮ ਸਿੰਘ ਜੱਖੂ ਨੇ ਇਹ ਕੋਸ਼ਿਸ਼ ਜ਼ਰੂਰ ਕੀਤੀ ਕਿ ਬਿਲਗੇ ਦੇ ਲੋਕਾਂ ਨੂੰ ਪਹਿਲਾਂ ਦੇ ਮੁਕਾਬਲੇ ਬਿਹਤਰ ਆਉਣ ਜਾਣ ਦੀਆਂ ਸਹੂਲਤਾਂ ਬਿਲਗੇ ਤੋਂ ਫਿਲੌਰ, ਬਿਲਗੇ ਤੋਂ ਮੁਆਈ, ਬਿਲਗੇ ਤੋਂ ਨੂਰਮਹਿਲ, ਬਿਲਗੇ ਤੋਂ ਵੱਖ-ਵੱਖ ਹੋਰਾਂ ਪਿੰਡਾਂ ਨੂੰ ਸਰਵਿਸ ਦਿੱਤੀ ਜਾਵੇ ਤਾਂ ਕਿ ਬਿਲਗੇ ਦੇ ਵਿੱਚ ਆਉਣਾ ਜਾਣਾ ਲੋਕਾਂ ਦੀ ਗਿਣਤੀ ਵਧੇ। ਪਰ ਗਿਣਤੀ ਵਧਾਉਣ ਲਈ ਇਹ ਉੱਦਮ, ਇਹ ਉਪਰਾਲੇ ਕੌਣ ਕਰੇ, ਇਹ ਆਪਣੇ ਆਪ ਵਿੱਚ ਸਵਾਲ ਹੈ। ਪਰ ਆਮ ਆਦਮੀ ਪਾਰਟੀ ਇਸ ਮੁੱਦੇ ਤੇ ਦੋ ਗਰੁੱਪਾਂ ਵਿੱਚ ਵੰਡੀ ਗਈ। ਖਾਸ ਕਰਕੇ ਗੁਰਨਾਮ ਸਿੰਘ ਜਾਂ ਉਹਨਾਂ ਦੇ ਜਿਹੜੇ ਸਹਿਯੋਗੀ ਸੀ, ਉਹ ਜ਼ਰੂਰ ਚਾਹੁੰਦੇ ਸਨ ਕਿ ਨਵਾਂ ਤੇ ਬਿਹਤਰ ਹੋਵੇ, ਪਰ ਪਾਰਟੀ ਅੰਦਰ ਜੱਖੂ ਤੇ ਟੈਂਪੂ ਬੰਦ ਕਰਾਉਣ ਦਾ ਮਾਮਲਾ ਕਿਉਂ ਬੰਦ ਕਰਾਏ, ਮੁੜ ਚਾਲੂ ਹੋਣ ਭਾਰੂ ਰਿਹਾ। ਤੁਹਾਡੇ ਸਾਹਮਣੇ ਅਸੀਂ ਇਹ ਚਰਚਾ ਰੱਖੀ ਹੈ। ਮੇਰੀ ਨਜ਼ਰ ਵਿੱਚ ਆਮ ਆਦਮੀ ਪਾਰਟੀ ਅਨਾੜੀ ਸਾਬਤ ਹੋਈ ਹੈ ਥਰੀ ਵੀਲਰ ਨਾ ਚਲਾ ਸਕਣ ਕਰਕੇ। ਅਗਰ ਆਮ ਆਦਮੀ ਪਾਰਟੀ ਤਜਰਬੇਕਾਰ ਹੁੰਦੀ ਤਾਂ ਉਹ ਹਲਕਾ ਇੰਚਾਰਜ ਪ੍ਰੇਮ ਕੁਮਾਰ ਕੋਲੋਂ ਪਹਿਲਾਂ ਦੀ ਤਰ੍ਹਾਂ ਅੱਡਾ ਚਲਵਾ ਸਕਦੀ ਸੀ, ਜਿਵੇਂ ਟੈਂਪੂ ਪਹਿਲਾਂ ਉੱਥੋਂ ਚੱਲਦੇ ਸੀ। ਮੇਰੇ ਦੇਖਣ ਵਿੱਚ ਆਮ ਆਦਮੀ ਪਾਰਟੀ ਦਾ ਉਹ ਧੜਾ ਜਿਹੜਾ ਟੈਂਪੂ ਚਲਾਉਣ ਲਈ ਹੁਣ ਕਾਹਲਾ, ਉਸ ਧੜੇ ਕੋਲ ਹੁਣ ਤੱਕ ਪਹਿਲਾਂ ਵੀ ਮੈਂ ਕਈ ਵਾਰ ਦੇਖਿਆ ਕੋਈ ਤਜਰਬਾ ਨਹੀਂ, ਕੋਈ ਗੱਲਬਾਤ ਨਹੀਂ। ਹਾਂ, ਇਹ ਜ਼ਰੂਰ ਹੈ ਉਹ ਧੜਾ ਰੌਲਾ ਪਾ ਲੈਂਦਾ ਕਿ ਜਿੱਦਾਂ ਅਸੀਂ ਚਾਹੁੰਦੇ ਹਾਂ ਉੱਦਾਂ ਹੋਵੇ। ਅਗਰ ਟੈਂਪੂ ਸ਼ੁਰੂ ਕਰਾਉਣ ਵਿੱਚ ਗੁਰਨਾਮ ਸਿੰਘ 'ਤੇ ਦਬਾਅ ਹੈ ਤਾਂ ਆਮ ਆਦਮੀ ਪਾਰਟੀ ਦੇ ਉਸ ਧੜੇ ਦਾ ਜਿਹੜਾ ਸਿਰਫ ਨਵਾਂ ਕੁਝ ਕਰਨ ਦੇ ਸਮਰੱਥਾ ਨਹੀਂ ਰੱਖਦਾ, ਪਹਿਲਾਂ ਦੀ ਤਰ੍ਹਾਂ ਜਿਵੇਂ ਜੋ ਚੱਲਦਾ ਉਹ ਚਲਾਇਆ ਜਾਵੇ, ਜਦੋਂ ਕਿ ਇਸੇ ਪਾਰਟੀ ਦਾ ਉੱਥੇ ਵੀ ਹਲਕਾ ਇੰਚਾਰਜ ਹੈ, ਉੱਥੇ ਉਸ ਹਲਕਾ ਇੰਚਾਰਜ ਤੋਂ ਇਹ ਮਦਦ ਨਹੀਂ ਲੈ ਸਕੇ, ਉਸ ਨੂੰ ਆਪਣੀ ਗੱਲ ਨਹੀਂ ਮਨਵਾ ਸਕੇ, ਇੱਥੋਂ ਤੱਕ ਪ੍ਰਸ਼ਾਸਨ ਦੀ ਮਦਦ ਵੀ ਨਹੀਂ ਲਈ ਜਾ ਸਕੀ। ਸੱਚ ਸੀ ਕਿ ਉਹ ਤੋਂ ਪਹਿਲਾਂ ਵੀ ਬਿਲਗੇ ਨੂੰ ਸਵਾਰੀ ਸਾਧਨ ਟੈਂਪੂ ਚੱਕਦੇ ਸੀ, ਪਰ ਕੁਝ ਨਹੀਂ ਹੋ ਸਕਿਆ। ਭਾਵੇਂ ਕਿ ਟੈਂਪੂ ਵਾਲਿਆਂ ਦੇ ਪਿੱਛੇ ਉੱਥੇ ਦੇ ਵਿਧਾਇਕ ਦਾ ਵੀ ਹੱਥ ਹੈ ਜੋ ਕਾਂਗਰਸ ਨਾਲ ਸੰਬੰਧਿਤ ਹੈ। ਸਾਰੀ ਕਹਾਣੀ ਟੈਂਪੂਆਂ ਦੇ ਮਾਮਲੇ 'ਚ ਤੁਹਾਨੂੰ ਸੁਣਾ ਦਿੱਤੀ ਹੈ, ਜਿਸ ਤੋਂ ਤੁਸੀਂ ਜ਼ਰੂਰ ਹਿਸਾਬ ਲਾ ਸਕਦੇ ਹੋ ਕਿ ਬਿਲਗੇ ਦੀ ਰਾਜਨੀਤੀ ਕਿੱਥੇ ਕੁ ਖੜ੍ਹੀ ਹੈ। ਇਸ ਤੋਂ ਤੁਸੀਂ ਹਿਸਾਬ ਲਾ ਸਕਦੇ ਹੋ ਕਿ 3 ਸਾਲ ਤੋਂ ਵੱਧ ਸਮਾਂ ਹੋ ਗਿਆ ਇਸ ਪਾਰਟੀ ਨੂੰ ਆਪਣੇ ਪੈਰਾਂ 'ਤੇ ਚੱਲਣ ਦੇ ਯੋਗ ਨਹੀਂ ਇਹ, ਜੋ ਮੈਨੂੰ ਨਜ਼ਰ ਆਉਂਦਾ ਬਿਲਗੇ ਦਾ ਇਹ ਯੂਨਿਟ। ਭਾਵੇਂ ਇਹ ਮੇਰੀਆਂ ਗੱਲਾਂ ਇਹਨਾਂ ਨੂੰ ਬਹੁਤ ਕੌੜੀਆਂ ਪਰੇਸ਼ਾਨੀ ਦੇਣਗੀਆਂ, ਜਦੋਂ ਰਾਜ ਸੱਤਾ ਖਤਮ ਹੋ ਗਈ ਤੇ ਉਸ ਵੇਲੇ ਇਹ ਕੀ ਕਰ ਪਾਉਣਗੇ, ਉਸ ਸਮੇਂ ਉਹ ਵੀ ਸਮਾਂ ਆਏਗਾ, ਅਸੀਂ ਉਸ ਵੇਲੇ ਵੀ ਤੁਹਾਨੂੰ ਯਾਦ ਕਰਾਵਾਂਗੇ ਕਿ ਆਮ ਆਦਮੀ ਪਾਰਟੀ ਕੀ ਕਰਨ ਜੋਗੀ ਹੈ। ਇਹ ਸੀ ਦੋਸਤੋ ਟੈਂਪੂ ਬੰਦ ਕਰਾਉਣ ਦਾ ਮਾਮਲਾ, ਜਿਹਨੂੰ ਹੁਣ ਤੱਕ ਮੁੜ ਚਾਲੂ ਕਰਾਉਣ ਲਈ ਚਾਰਾਜੋਈ ਆਮ ਆਦਮੀ ਪਾਰਟੀ ਦੇ ਇੱਕ ਧੜੇ ਵੱਲੋਂ ਕੀਤੀ ਜਾਂਦੀ ਹੈ। ਸਾਰੀ ਸਟੋਰੀ ਤੁਹਾਨੂੰ ਅਸੀਂ ਸੁਣਾ ਦਿੱਤੀ ਹੈ, ਕਿੱਥੇ ਕੀ ਕਾਰਨ ਸੀ, ਕਿਉਂ ਟੈਂਪੂ ਬੰਦ ਕੀਤੇ ਗਏ। ਕੋਈ ਵੀ ਪਾਰਟੀ ਆਮ ਲੋਕਾਂ ਦੀ ਖੱਜਲ ਖੁਆਰੀ ਨੂੰ ਤਾਂ ਕਹਿੰਦੇ ਨੇ ਵੀ ਨਹੀਂ ਹੋਣੀ ਚਾਹੀਦੀ, ਪਰ ਉਹਨਾਂ ਲੋਕਾਂ ਸਾਹਮਣੇ ਜੋ ਗਾਲੀ ਗਲੋਚ, ਜੋ ਉਹਨਾਂ ਲੋਕਾਂ ਦੇ ਅੱਗੇ ਅਸ਼ਲੀਲਤਾ ਵਾਲੀਆਂ ਗਾਲਾਂ ਕੱਢੀਆਂ ਜਾਂਦੀਆਂ, ਉਹਦੇ ਲਈ ਬਿਲਗੇ ਦਾ ਕੋਈ ਵੀ ਆਗੂ ਖੜ੍ਹਾ ਨਹੀਂ ਹੋਇਆ। ਜੇ ਖੜ੍ਹਾ ਹੋਇਆ ਤੇ ਗੁਰਨਾਮ ਸਿੰਘ ਜੱਖੂ ਦੀ ਜਿਹੜੀ ਸਹਿਯੋਗੀ ਟੀਮ ਹੈ, ਭਾਵੇਂ ਕਿ ਉਹਨਾਂ ਦਾ ਆਮ ਆਦਮੀ ਪਾਰਟੀ ਨਾਲ ਸੰਬੰਧ ਨਹੀਂ ਰਾਜਨੀਤਿਕ ਤੌਰ 'ਤੇ, ਉਹ ਵੱਖ-ਵੱਖ ਧਿਰਾਂ ਤੋਂ ਆਉਂਦੇ ਨੇ, ਉਹਨਾਂ ਵਿੱਚ ਅਸੀਂ ਵੀ ਪੱਤਰਕਾਰ ਵੀ ਹਾਂ, ਕਿ ਬਿਲਗੇ ਦੇ ਲੋਕਾਂ ਨੂੰ ਬਿਹਤਰ ਸੁੱਖ ਸਹੂਲਤਾਂ ਦੇਣ ਲਈ ਨਵਾਂ ਕੁਝ ਹੋਣਾ ਚਾਹੀਦਾ ਹੈ। ਉਹ ਜੁੰਡਲੀ ਟੈਂਪੂਆਂ ਵਾਲੀ ਜਿਨ੍ਹਾਂ ਨੇ ਰੱਜ ਕੇ ਇੱਥੇ ਬਦਮਾਸ਼ੀ ਕੀਤੀ ਹੈ, ਉਸ ਬਦਮਾਸ਼ੀ ਦੇ ਉੱਤੇ ਬਿਲਗੇ ਦੇ ਰਾਜਨੀਤਿਕ ਲੋਕਾਂ ਨੇ, ਜਿਹੜੇ ਸਰਕਾਰੀ ਧਿਰਾਂ ਵਿੱਚ ਰਹੇ, ਉਹਨੇ ਕਦੇ ਵੀ ਕੋਸ਼ਿਸ਼ ਨਹੀਂ ਕੀਤੀ ਉਸ ਗੁੰਡਾਗਰਦੀ ਨੂੰ ਨੱਥ ਪਾਉਣ ਲਈ, ਉਸ ਗਾਲੀ ਗਲੋਚ ਨੂੰ ਨੱਥ ਪਾਉਣ ਲਈ, ਸਗੋਂ ਉਹਨਾਂ ਦੀ ਮਦਦ ਕੀਤੀ ਜਾਂਦੀ ਰਹੀ ਹੈ। ਅੱਜ ਉਹ ਲੋਕ ਸਾਨੂੰ ਯਾਦ ਆਉਂਦੇ ਆ ਜਿਹੜੇ ਗੁਆਂਢੀ ਪਿੰਡਾਂ ਨੂੰ ਜਲੇਬੀਆਂ ਖਾਣ ਤੋਂ ਰੋਕਦੇ ਸੀ। ਮੈਨੂੰ ਨਹੀਂ ਪਤਾ ਇਹ ਗੱਲ ਸੱਚ ਹੈ ਜਾਂ ਕਹਾਣੀ ਬਣਾਈ ਹੈ। ਸੁਣੀ ਸੁਣਾਈ ਗੱਲ ਜਿਹੜੀ ਅੱਜ ਤੁਹਾਨੂੰ ਮੈਂ ਸੁਣਾਈ ਆ। ਔਜਲੇ ਵਾਲੇ ਵੀਰ ਇਹ ਗੱਲ ਸੁਣ ਕੇ ਜ਼ਰੂਰ ਮਨ ਵਿੱਚ ਇਤਰਾਜ਼ ਵੀ ਕਰ ਸਕਦੇ ਆ ਕਿ ਸਾਡੇ ਨਾਲ ਜੋੜ ਕੇ ਇਹ ਗੱਲ ਸੁਣਾਈ ਗਈ ਹੈ, ਪਰ ਔਜਲੇ ਵਾਲੇ ਵੀਰਾਂ ਨੂੰ ਇਹ ਜੋ ਟੈਂਪੂ ਵਾਲਿਆਂ ਦੀ ਕਹਾਣੀ ਸੁਣਾਈ ਆ, ਉਹ ਵਿਅਕਤੀਆਂ ਦੀ ਕਹਾਣੀ ਸੁਣਾਈ ਆ ਜਿਨ੍ਹਾਂ ਨੇ ਇੱਥੋਂ ਦੀਆਂ ਮਾਵਾਂ ਭੈਣਾਂ ਸਾਹਮਣੇ ਗਾਲੀ ਗਲੋਚ ਕਰਨ ਤੋਂ ਕਦੀ ਗੁਰੇਜ਼ ਨਹੀਂ ਕੀਤਾ, ਆਪਣੀਆਂ ਮਾਵਾਂ ਭੈਣਾਂ ਨਹੀਂ ਸਮਝਿਆ। ਇਸ ਕਰਕੇ ਇਹ ਟੈਂਪੂ ਬੰਦ ਕਰਾਉਣ ਦੀ ਸਥਿਤੀ ਆਈ ਹੈ। ਅੱਜ ਇਸ ਗੱਲ ਨੂੰ ਖੁੱਲ੍ਹ ਕੇ ਵਰਣਨ ਕੀਤਾ ਹੈ। ਇਹ ਸਾਡੀ ਡਿਊਟੀ ਹੈ, ਇਹ ਸਾਡਾ ਦੱਸਣਾ ਫਰਜ਼ ਹੈ, ਭਾਵੇਂ ਕਿ ਰਾਜਨੀਤਿਕ ਲੋਕ ਅਜਿਹੀਆਂ ਗੱਲਾਂ ਤੇ ਪਰਦਾ ਪਾਉਂਦੇ ਨੇ। ਤੁਸੀਂ ਵੇਖ ਰਹੇ ਹੋ BilgaNews Online ਚੈਨਲ ਤੇ ਦੋਸਤੋ, ਲਗਾਤਾਰ BilgaNews Online ਚੈਨਲ ਨੂੰ ਦੇਖਦੇ ਰਹੋ। ਅਗਰ ਤੁਹਾਨੂੰ ਇਸ ਵੀਡੀਓ ਦੇ ਗੱਲਬਾਤ ਤੋਂ ਕੋਈ ਤੁਹਾਡੇ ਮਨ 'ਚ ਵੀ ਵਿਚਾਰ ਹੋਵੇ ਤਾਂ ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਆਪਣਾ ਵਿਚਾਰ ਜਿਹੜਾ ਆ ਉਹ ਸਾਫ਼-ਸਾਫ਼ ਕਰਕੇ, ਸ਼ੁੱਧ ਕਰਕੇ ਪੰਜਾਬੀ ਵਿੱਚ ਦੇ ਸਕਦੇ ਹੋ। ਅੰਗਰੇਜ਼ੀ ਵੀ ਲਿਖਣੀ ਹੋਊ ਤਾਂ ਸ਼ੁੱਧ ਅੰਗਰੇਜ਼ੀ ਲਿਖੀ ਜਾਵੇ, ਪੰਜਾਬੀ ਅੰਗਰੇਜ਼ੀ ਜਿਹੜਾ ਆ ਉਹ ਸੁਮੇਲ ਜੋੜ ਕੇ ਨਾ ਕੀਤਾ ਜਾਵੇ। ਕਈ ਵਾਰ ਉਹ ਗੱਲ ਸਮਝ ਵਿੱਚ ਨਹੀਂ ਆਉਂਦੀ ਕੀ ਸਾਡੇ ਦੋਸਤ ਸਾਨੂੰ ਰਾਏ ਦੇਣਾ ਚਾਹੁੰਦੇ ਆ। ਸੋ ਦੋਸਤੋ, ਅਗਲਾ ਮੁੱਦਾ ਅਸੀਂ ਬਿਲਗਾ ਜਨਰਲ ਹਸਪਤਾਲ 1999 ਵਿੱਚ ਜਦੋਂ ਸ਼ੁਰੂ ਹੋਇਆ ਸੀ, ਉਹ ਮੁੱਦਾ ਲੈ ਕੇ ਆਵਾਂਗੇ। ਵੱਖ-ਵੱਖ ਕਿਸ਼ਤਾਂ ਦੇ ਵਿੱਚ ਬਿਲਗਾ ਜਨਰਲ ਹਸਪਤਾਲ ਕਿਵੇਂ ਖੁੱਲ੍ਹਿਆ ਸੀ, ਕੌਣ-ਕੌਣ ਉਸ ਵੇਲੇ ਮੁਖੀਆਂ ਵਿੱਚੋਂ ਸੀ, ਉਹ ਤੁਹਾਡੇ ਲਈ ਮੁੱਦਾ ਲੈ ਕੇ ਆਵਾਂਗੇ। ਸੋ ਅੱਜ ਦਾ ਮੁੱਦਾ ਇੱਥੇ ਹੀ ਸਮਾਪਤ ਕਰਦੇ ਹਾਂ। ਤੁਸੀਂ ਵੇਖਦੇ ਰਹੋ BilgaNews Online ਚੈਨਲ। ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਫੇਰ ਇੱਕ ਵਾਰ ਧੰਨਵਾਦ।
ਸੀ BilgaNews Online ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।